ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸੋ ਗੱਲ ਕਰਦੇ ਹਾਂ ਜੋ 2364 ਅਤੇ 5994 ਦਾ ਧਰਨਾ ਚੱਲ ਰਿਹਾ ਸੀ ਪੰਜਵੇਂ ਦਿਨ। ਕੱਲ ਉਹਨਾਂ ਨੇ ਜੋ ਰੋਡ ਜਾਮ ਕੀਤਾ, ਮੋਹਾਲੀ ਦਾ ਮੇਨ ਹੈ ਜੋ 4 ਤੋਂ 5 ਘੰਟੇ ਰੋਡ ਜਾਮ ਕੀਤਾ ਗਿਆ, ਬਟ ਕੈਡਰ ਦੀ ਕਿਤੇ ਨਾ ਕਿਤੇ ਕਮੀ ਹੋਣ ਕਾਰਨ ਉਹਨਾਂ ਨੂੰ ਜਲਦੀ ਹੀ ਜੋ ਰੋਡ ਖੋਲ੍ਹਣਾ ਪਿਆ। ਸੋ ਜੋ ਕੱਲ ਮੀਟਿੰਗ ਹੋਣੀ ਸੀ ਪਰਸੋਨਲ ਵਿਭਾਗ ਨਾਲ ਡਿਪਾਰਟਮੈਂਟ ਦੀ, ਉਸ ਨੂੰ ਵੀ ਨਹੀਂ ਕੀਤਾ ਗਿਆ ਕੱਲ। ਕੱਲ ਦੀ ਮੀਟਿੰਗ ਜੋ ਨਹੀਂ ਹੋ ਸਕੀ। ਸੋ ਹੋਪ ਹੈ ਕਿ ਕੈਡਰ ਜੋ ਹੈ ਯੂਨੀਅਨ ਦਾ ਵੱਡੀ ਗਿਣਤੀ ਵਿੱਚ ਸਾਥ ਦੇ, ਕਿਉਂਕਿ ਕੈਡਰ ਦੇ ਸਾਥ ਨਾਲ ਹੀ ਭਰਤੀਆਂ ਜਲਦੀ ਪੂਰੀਆਂ ਹੋਣਗੀਆਂ। ਇਸ ਤੋਂ ਬਾਅਦ COC ਵੀ ਲੱਗਣ ਜਾ ਰਿਹਾ ਦਸੰਬਰ ਮੰਥ 'ਚ। ਸੋ ਅੱਗੇ ਗੱਲ ਕਰਦੇ ਹਾਂ ਅਸੀਂ ਸਾਂਝਾ ਅਧਿਆਪਕ ਮੋਰਚਾ ਵੱਲੋਂ ਜੋ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ 1 ਤਰੀਕ ਨੂੰ ਜੋ ਧਰਨਾ ਦਿੱਤਾ ਜਾਣਾ, ਉਸ ਦੇ ਸੰਬੰਧ ਵਿੱਚ ਜੋ ਗੌਰਮੈਂਟ ਸਕੂਲ ਯੂਨੀਅਨ, ਉਹਨਾਂ ਨੇ ਵੀ ਉਹਨਾਂ ਦਾ ਸਾਥ ਦੇਣ ਦਾ ਫੈਸਲਾ ਕੀਤਾ ਕਿ ਅਸੀਂ ਵੱਡੀ ਗਿਣਤੀ ਵਿੱਚ 1 ਦਸੰਬਰ ਨੂੰ ਜੋ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਵੱਡੀ ਗਿਣਤੀ ਵਿੱਚ ਉਹਨਾਂ ਦਾ ਸਾਥ ਦੇਵਾਂਗੇ। ਉਹਨਾਂ ਦਾ ਕਹਿਣਾ ਕਿ ਜੋ ਸਰਕਾਰ ਅਧਿਆਪਕਾਂ ਦੇ ਮਸਲੇ ਆ, ਉਹਨਾਂ ਨੂੰ ਗੰਭੀਰਤਾ ਨਾਲ ਨਹੀਂ ਲੈ ਰਹੀ। ਉਹ ਚਾਹੁੰਦੇ ਹਨ ਕਿ ਜੋ ਸਿਲੇਬਸ ਦਿੱਤੇ ਗਏ ਹਨ ਅਧਿਆਪਕਾਂ ਨੂੰ, ਉਸ ਦੇ ਅਨੁਸਾਰ ਹੀ ਪੜ੍ਹਾਉਣ, ਬਟ ਜੋ ਵਾਧੂ ਕੰਮ ਸਰਕਾਰਾਂ ਦੁਆਰਾ ਅਧਿਆਪਕਾਂ ਨੂੰ ਦਿੱਤੇ ਜਾ ਰਿਹਾ, ਉਹਨਾਂ ਨੂੰ ਰੋਕਣਾ ਚਾਹੀਦਾ ਹੈ। ਸੋ ਇਸ ਸੰਬੰਧ ਵਿੱਚ ਉਹਨਾਂ ਨੇ ਜੋ ਧਰਨਾ ਗੰਭੀਰਪੁਰ ਉਹ 1 ਤਰੀਕ ਨੂੰ ਰੱਖਿਆ ਹੋਇਆ। ਇਸ ਤੋਂ ਇਹ ਪਤਾ ਚੱਲਦਾ ਹੈ ਕਿ ਸਰਕਾਰ ਜੋ ਜੋਬ ਵਿੱਚ ਵੀ ਅਧਿਆਪਕ ਨੇ, ਉਹਨਾਂ ਨੂੰ ਵੀ ਧਰਨਿਆਂ ਦੀ ਲੋੜ ਪੈ ਰਹੀ ਹੈ। ETT 2364 ਅਤੇ 5994 ਕੈਡਰ ਦੇ, ਸੋ ਉਹਨਾਂ ਨੂੰ ਵੀ ਆਪਣੀ ਯੂਨੀਅਨ ਦਾ ਸਾਥ ਵੱਡੀ ਗਿਣਤੀ ਵਿੱਚ ਦੇਣਾ ਚਾਹੀਦਾ, ਤਾਂ ਹੀ ਜੋ ਜੁਆਇਨਿੰਗ ਵੀ ਹੋਏਗੀ ਜਲਦੀ ਤੇ ਜੋ ਮਸਲੇ ਆ ਹੋਰ ਵੀ, ਉਹ ਵੀ ਹੱਲ ਕੀਤੇ ਜਾਣਗੇ ਸਰਕਾਰ ਵੱਲੋਂ। ਸੋ ਇਸ ਸੰਬੰਧ ਵਿੱਚ ਕੋਈ ਅਫੀਸ਼ੀਅਲ ਅਪਡੇਟ ਆਂਦੀ ਹੈ ਤਾਂ ਤੁਹਾਨੂੰ ਇਸੇ ਚੈਨਲ ਤੇ ਦਿੱਤੀ ਜਾਏਗੀ। ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਦੋਸਤੋ। ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ।